ਵਰਕ ਜੀ, ਚਾਂਦੀ ਦੇ ਵਰਕ ਨੇ ਇਹ। ਇਹ ਹੈੜਾਂ ਨੇ, ਔਲਾ ਬੀ। ਉਹ ਬੇਨਤੀ ਸਾਰਿਆਂ ਨੇ ਕੀਤੀ ਆ, ਤੁਸੀਂ ਵੀ ਸਾਰਿਆਂ ਨੇ ਕਹਿਣ ਕਰਨੀ ਆ। ਤੁਹਾਡੇ ਵੀ ਕੋਈ ਰਿਸ਼ਤੇਦਾਰ ਨੇ, ਕੋਈ ਯਾਰ ਦੋਸਤ ਨੇ ਖਡੂਰ ਸਾਹਿਬ ਵਾਲੀ ਸੀਟ ਤੇ, ਪਤਾ ਤੁਹਾਨੂੰ ਬਈ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ, ਜਿਹੜੇ ਡਿਬਰੂਗੜ੍ਹ ਚੱਕ ਕੇ ਪ੍ਰਸ਼ਾਸਨ ਨੇ ਡਿਬਰੂਗੜ੍ਹ ਜੇਲ੍ਹ 'ਚ ਮਾਰੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਠੀਕ ਹੈ ਜੀ, ਉੱਥੋਂ ਆਪਾਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ ਭਾਈ ਸਾਹਿਬ ਨੂੰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੰਮ ਕਾਰ ਉਲਝੇ ਸੀ ਥੋੜ੍ਹੇ ਜਿਹੇ। ਇੱਕ ਤਾਂ ਕਣਕ ਵੱਢ ਲਈ ਆਪਾਂ, ਇਹ ਕਣਕ ਰੱਖ ਲੈਣੀ ਆ। ਆਹ ਡਰਮ ਪਏ ਨੇ ਇੱਧਰ। ਹਾਂਜੀ, ਇਹ ਸਟੋਰ ਬਣਾਇਆ ਇੱਥੇ। ਹੁਣ ਥੋੜਾ ਜਿਹਾ ਲੋਹੇ ਦੇ ਬਣਾ ਕੇ ਨਾ ਥੋੜੇ ਸਕੰਜੇ, ਸਕੰਜਿਆਂ ਦੇ ਉੱਤੇ ਡਰਮ। ਫਿਰ ਆਹ ਤਾਂ ਪਿਛਲੇ ਸਾਲ ਵਾਲਾ ਪਈ ਸੀ ਆ, ਭਰਿਆ ਹੀ ਹੋਇਆ ਡਰਮ ਹਨਾ, ਤਾਂ ਫੁੱਲ ਹੀ ਆ। ਤੇ ਇੱਥੇ ਡਰਮ ਉੱਚੇ ਉੱਚੇ ਕਰਾਂਗੇ, ਥੱਲੇ ਸਮਾਨ ਸਮੂਨ ਰੱਖਿਆ ਜਾਂਦਾ। ਤੇ ਬਣ ਗਿਆ ਜੀ। ਤੇ ਆਹ ਟੋਚਨ ਲੈ ਕੇ ਆਂਦਾ ਸੀ। ਤੇ ਬਾਕੀ ਮੱਝਾਂ ਵਾਲਾ ਸਿਸਟਮ ਉਹ ਆਪਾਂ ਪਹਿਲਾਂ ਵੀ ਸਾਂਝੀ ਕੀਤੀ ਸੀ ਗੱਲ ਬਈ ਆਹ ਮੱਛਰ ਤੇ ਮੱਖੀਆਂ ਵਾਲਾ ਟਾਈਮ ਆ ਗਿਆ। ਇਹ ਆਪਣਾ ਬਣਾ ਕੇ ਰੱਖਿਆ ਹੋਇਆ। ਮੱਛਰਦਾਨੀ ਲਾਓ ਯਾਰ, ਆਪਾਂ ਵੀ ਲਾਉਨੇ ਹਨਾ। ਆਹ ਅਸੀਂ ਤਾਂ ਮੱਛਰਦਾਨੀ ਲਾਈ ਆ, ਮੱਛਰਦਾਨੀ ਥੱਲੇ ਕਰ ਦਈਦੀ ਆ। ਤੇ ਬਹਿ ਜਾ ਬਹਿ ਜਾ ਵਾ, ਕੋਈ ਬਾਹਲਾ ਖਰਚਾ ਨਹੀਂ ਹੈਗਾ, ਨਾਰਮਲੀ ਆ। ਕਣਕ ਵੱਢੀ ਆ ਜੀ, ਤੇ ਕਣਕ ਡਰਮਾਂ ਜਾਂ ਡਰਮ ਮੁੰਡਿਆਂ ਨੇ ਕੱਢ ਲਏ ਬਾਹਰ, ਹੁਣ ਇੱਧਰ ਰੱਖ ਦਾਂਗੇ, ਟਕਾ ਦਾਂਗੇ। ਤੇ ਹੁਣ ਆਪਾਂ ਹੋਰ ਇੱਕ ਡਾਈਟ ਦਾ। ਤੇ ਇੱਧਰ ਮੁੰਡੇ ਗੇਮ ਲਾਉਣ ਲੱਗੇ ਹੋਏ ਨੇ, ਨਵੇਂ ਮੁੰਡੇ ਉੱਧਰ ਪਰੇ Exercise ਕਰ ਰਹੇ ਆ, ਬੱਚੇ ਵੀ ਗੇਮ ਲਾ ਰਹੇ ਆ। ਹਾਂਜੀ, ਬਾਕੀ ਸਾਰਿਆਂ ਨੂੰ ਬੇਨਤੀ ਆ, ਖਡੂਰ ਸਾਹਿਬ ਵਾਲਿਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਭਾਈ ਸਾਹਿਬ ਅੰਮ੍ਰਿਤਪਾਲ ਨੂੰ ਵੋਟ ਪਾਓ, ਵੱਧ ਤੋਂ ਵੱਧ ਜਿਤਾਓ, ਸਮਰਥਨ ਕਰੋ। ਹਾਂਜੀ, ਤੇ ਸਿੱਖੀ ਦਾ ਸਬੂਤ ਦਵੋ, ਆਪਦੀ ਏਕਤਾ ਦਾ ਸਬੂਤ ਦਵੋ। ਚਲੋ ਚਲੋ ਕਿਹੜੇ ਸ਼ਬਦ ਤਾਂ ਨਹੀਂ ਬੋਲਦਾ, ਪਰ ਜਿਹੜਾ ਹੁਣ ਕਲੰਕ ਮੱਥੇ ਤੇ ਲੱਗਿਆ ਹੋਇਆ ਨਾ, ਉਹ ਲਾਹ ਦਈਏ ਆਪਾਂ ਨੂੰ, ਆਪਾਂ ਨੂੰ ਟਾਈਮ ਮਿਲਿਆ ਉਹ ਲਾਹੁਣ ਦਾ। ਆਜੋ ਬਾਬਾ, ਕਰਦੇ ਸੀ ਚਰਚਾ।
ਹਾਂਜੀ ਹਾਂਜੀ ਹਾਂਜੀ।
ਬਈ ਭਾਈ ਸਾਹਿਬ ਨੂੰ ਸਮਰਥਨ ਕਰੋ ਫੁੱਲ ਤੋਂ ਫੁੱਲ ਬਟਾ ਫੁੱਲ ਨਾ।
ਕਰਨਾ ਚਾਹੀਦਾ, ਕਰਨਾ ਚਾਹੀਦਾ, ਕਰਨਾ ਜ਼ਰੂਰ ਕਰਨਾ ਜੀ।
ਹਾਂ, ਤੇ ਇਹ ਨੇ ਵਰਕ ਜੀ, ਚਾਂਦੀ ਦੇ ਵਰਕ ਨੇ ਇਹ। ਇਹ ਤੁਸੀਂ ਚਾਰ ਪੰਜ ਲੈ ਸਕਦੇ ਹੋ ਆਪਾਂ। ਇਹ ਹੈੜਾਂ ਨੇ, ਔਲਾ ਬੀ ਹੈ ਜੀ, ਸਾਰੇ ਵਧੀਆ ਵਧੀਆ ਚੀਜ਼ ਆ, ਸਾਰੇ ਬਹੁਤ ਬੈਸਟ ਚੀਜ਼ ਆ।
ਹਨਾ। ਖਾਣਾ ਕਿਵੇਂ ਇਹ ਆਪਾਂ ਨਿਰਣੇ ਕਾਲਜੇ ਬੜਾ ਵਧੀਆ, ਥੋੜਾ Exercise ਤੋਂ ਪਹਿਲਾਂ ਲੈ ਸਕਦੇ ਹੋ, Exercise ਤੋਂ ਬਾਅਦ ਵੀ ਲੈ ਸਕਦੇ ਹੋ। ਹਾਂਜੀ, ਇਦਾਂ ਹੀ ਹੁੰਦਾ ਵਰਕਾਂ, ਇਦਾਂ ਰੱਖ ਲੈਣੇ ਆਪਾਂ, ਠੀਕ ਆ ਜੀ। ਜਿੰਨੀ ਜਾਣੀ ਉਹ ਬਸ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹਵਾ ਚੱਲਦੀ ਆ। ਇਹਨੂੰ ਇਦਾਂ ਕਰਕੇ ਇਦਾਂ ਕਰ ਲਓ, ਠੀਕ ਆ ਜੀ। ਇਦਾਂ ਕਰਕੇ ਤੁਸੀਂ ਔਲਾ ਵੀ ਲੈ ਸਕਦੇ ਹੋ, ਠੀਕ ਹੈ। ਥੋੜੀ ਜਿਹੀ ਹਵਾ ਚੱਲਦੀ, ਹਵਾ ਕਰਕੇ, ਠੀਕ ਆ ਜੀ। ਥੋੜਾ ਚਿੰਬੜਦਾ ਹੱਥਾਂ ਨੂੰ, ਤੇ ਇਦਾਂ ਹੀ ਖਾਣਾ। ਇਦਾਂ ਆਪਾਂ ਚਾਰ ਪੰਜ ਵਰਕ ਲੈ ਸਕਦੇ ਹਾਂ, ਠੀਕ ਆ ਜੀ। ਖਾਣ ਦੀ ਵਿਧੀ ਇਹੀ ਆ। ਹੂੰ ਇਹ ਲੀਵਰ ਨੂੰ,
ਅੱਖਾਂ ਨੂੰ।
ਬਾਕੀ ਗਰਮੀ ਆ, ਜਿਹੜੀ ਗਰਮੀ ਆ ਲੀਵਰ 'ਚ ਗਰਮੀ ਆ, ਮਿਹਦੇ ਗਰਮੀ ਨੂੰ ਕੱਢਦਾ ਵਾ, ਬਹੁਤ ਵਧੀਆ ਚੀਜ਼ ਆ, ਮੁਰੱਬਾ ਤੋਂ ਵੀ ਬੈਸਟ ਆ, ਹਨਾ। ਬੱਚੇ ਜਾਣੀ ਦੋ ਕੁ ਵਰਕ, ਤਿੰਨ ਕੁ ਵਰਕ, ਵੱਡੇ ਚਾਰ ਪੰਜ ਲੈ ਲਓ, ਹਾਂਜੀ, ਇਹੀ ਵਿਧੀ ਆ। ਤੇ ਇਹ ਹੈੜਾਂ ਨੇ, ਹੈੜਾਂ ਦੇ ਵੀ ਇਹ ਤੋਂ ਗੜਕ ਕੱਢ ਦੋ ਵਿੱਚੋਂ, ਹਾਂਜੀ, ਇਦਾਂ ਕਰਕੇ ਨਾ ਆਹ ਗੜਕ ਹੈ ਜੀ, ਇਹਦੇ ਨਾਲ ਵੀ ਤੁਸੀਂ ਉਵੇਂ ਹੀ ਖਾ ਸਕਦੇ ਹੋ। ਰੱਖੋ ਖਾਲਸਾ ਜੀ ਨੂੰ। ਮੈਂ ਨਾ ਗੜਕ ਹੁੰਦੀ ਨਹੀਂ ਯਾਰ, ਹੈ ਹੈੜਾਂ 'ਚ ਹੈ ਨਹੀਂ। ਤੇ ਹੋਰ ਠੀਕ ਆ ਜੀ, ਭਾਈ ਸਾਹਿਬ ਦੇ ਪੂਰੀ ਸਪੋਰਟ ਕਰੋ ਜਿੰਨੀ ਹੁੰਦੀ ਆ, ਠੀਕ ਆ ਜੀ। ਹੋਰ ਵੀ ਜਿਹੜੇ ਬੰਦੀ ਸਿੰਘ ਨੇ, ਆਪਣੀ ਆਵਾਜ਼ ਉਠਾਓ। ਆਪਾਂ ਆਪਦਾ ਤਾਂ ਏਕਾ ਨਹੀਂ ਕਰਦੇ ਹੈ ਜੀ, ਫਿਰ ਆਪਾਂ ਕਹਿੰਦੇ ਵੀ ਆਹ ਚੀਜ਼ ਹੋ ਜੇ, ਆਹ ਚੀਜ਼ ਹੋ ਜੇ। ਕਿਉਂ ਬਾਬਾ ਜੀ?
ਬਿਲਕੁਲ ਜੀ, ਬਿਲਕੁਲ।
ਸਾਰਿਆਂ ਨੂੰ ਪਤਾ ਹੀ ਬਈ ਆਪਣੀ ਕੌਮ ਨਾਲ ਹੈ ਜੀ।
ਨਾਲੇ ਆਪਾਂ ਪਾਰਲੀਮੈਂਟ ਦਾ ਆਪਾਂ ਕੀ ਆਸ ਕਰਦੇ ਹਾਂ, ਕੀ ਸਾਨੂੰ ਇਨਸਾਫ ਦੇ ਦੂਗੀ?
ਹਾਂ, ਜੇ ਉੱਥੇ ਹੁਣ ਆਪਣੇ ਬੰਦੇ ਜਾਣਗੇ ਪਾਰਲੀਮੈਂਟ 'ਚ, ਉੱਥੇ ਬੋਲਣਗੇ, ਫੇਰ ਪਤਾ ਲੱਗੂ, ਠੀਕ ਹੈ ਜੀ। ਇਹੀ ਬੇਨਤੀ ਹੈ ਬਈ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਸਮਰਥਨ ਨਾਲ ਜਿਤਾਓ ਕਿ ਪਤਾ ਲੱਗ ਜੇ ਬਈ ਹਾਂ ਬਈ ਕੌਮ ਜਾਗਦੀ ਆ, ਠੀਕ ਹੈ ਜੀ। ਇਹੀ ਬੇਨਤੀ ਆ। ਚਲੋ ਵੀ ਫਤਿਹ ਸਿੰਘ, ਲਾਓ ਤੁਸੀਂ ਗੇਮ ਤੇ।
ਚਲੋ ਵੀ ਚਲੋ, ਲਾਓ ਪੱਧਰ, ਮੁੰਡੇ ਲੱਗ ਗਏ Exercise ਕਰਨ। ਚਲੋ ਚਲੋ ਪ੍ਰਭਜੋਤ, ਚਲੋ ਪੁੱਤ। ਹਾਂ, ਗੁੱਡ ਗੁੱਡ, ਬਹੁਤ ਵਧੀਆ, ਬਹੁਤ ਵਧੀਆ ਫੈਟ। ਹਾਂ, ਇਦਾਂ ਜ਼ੋਰ ਮਾਰਨਾ, ਬਹੁਤ ਵਧੀਆ। ਖਿੱਚ ਗੁੱਟ, ਹਾਂ, ਟਾਈਟ ਕਰ, ਗਿੱਟਾ ਵੀ ਕੋਲ ਆ। ਹਾਂ, ਟਾਈਟ ਕਰ ਕੈਂਚੀ ਟਾਈਟ, ਕਿਤੇ ਨਹੀਂ ਜਾਂਦੀ, ਨਿਕਲਦੀ ਨਹੀਂ, ਡੋਲੇ ਤੋਂ ਨਹੀਂ ਕੈਂਚੀ ਨਿਕਲਦੀ ਹੁੰਦੀ ਕਦੇ ਵੀ, ਠੀਕ ਆ ਨਾ? ਡੋਲੇ ਨੂੰ ਪੈ ਗਈ, ਬਾਂਹ ਨੂੰ ਪੈ ਗਈ, ਜੇ ਪੱਟਾਂ 'ਚ ਆਈ ਹੈ ਉੱਥੋਂ ਨਹੀਂ ਨਿਕਲਦੀ ਕਦੇ ਵੀ ਕੈਂਚੀ। ਨਾਲੇ ਲੱਕ ਨੂੰ ਪੈ ਗਈ ਕੈਂਚੀ, ਉੱਥੋਂ ਗਿੱਟਾ ਦੇਖੋ ਕਿੱਥੇ ਆ, ਠੀਕ ਆ? ਗੁੱਡ ਗੁੱਡ, ਬਹੁਤ ਵਧੀਆ। ਚਲੋ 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 ਪ੍ਰਭਜੋਤ, ਪਾਓ ਬਈ ਕੌਡੀ ਪਾਓ ਤੁਸੀਂ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਗੁੱਡ ਗੁੱਡ ਪੁੱਤ, ਗੁੱਡ, ਬਹੁਤ ਵਧੀਆ। ਇਹ ਆਏ ਆ ਜੀ ਜਿਹੜੇ ਬੱਚੇ ਅਸੀਂ ਘੱਟੋ ਘੱਟ ਜਿਹੜੇ ਨਵੇਂ ਵੀ ਨੇ, ਉਹਨਾਂ ਨੂੰ ਮਹੀਨਾ ਡੂਢ ਮਹੀਨਾ, ਇੱਕ ਮਹੀਨਾ ਪੰਦਰਾਂ ਦਿਨ ਅਸੀਂ ਗਰਾਊਂਡ 'ਚ ਨਹੀਂ ਵਾੜਦੇ, ਇਹ ਨਹੀਂ ਗੱਲ ਨਹੀਂ ਹੈਂ।
ਇਹ ਬੱਚਾ ਕਿੱਥੋਂ ਆਇਆ ਜੀ? ਆਹ ਆਹ ਬੱਚਾ ਕਿੱਥੋਂ ਆਇਆ? ਕਿੰਨਾ
ਇਹ ਕਿਵੇਂ ਪੁੱਤ, ਕਿੰਨੇ ਗੇੜੇ ਲੱਗ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਬਾਰਾਂ ਗੇੜੇ ਸੀ, ਗਿਆਰ੍ਹਵਾਂ ਬਾਰ੍ਹਵਾਂ ਸ਼ੁਰੂ ਹੋਇਆ ਹੋਇਆ ਬਾਈ, ਉੱਥੇ ਜਾ ਕੇ ਖਤਮ ਹੋ ਜਾਣਾ।
ਠੀਕ ਆ, ਭਾਰ ਕਿੰਨਾ ਘਟ ਗਿਆ?
ਮੇਰਾ ਅਠੱਤਰ ਸੀਗਾ, ਇਕਹੱਤਰ ਰਹਿ ਗਿਆ ਜੀ।
ਵੈਰੀ ਗੁੱਡ, ਚੱਲ ਬਈ,
ਕਿੰਨੇ ਕਿੰਨੇ ਟਾਈਮ 'ਚ?
ਵੀਹ ਦਿਨਾਂ 'ਚ ਰਹਿ ਗਿਆ ਜੀ।
ਬਹੁਤ ਵਧੀਆ, ਬਹੁਤ ਵਧੀਆ।
ਵੈਰੀ ਗੁੱਡ।
ਬਹੁਤ ਭਾਰਾ ਸੀ ਜੀ, ਤੁਰ ਨਹੀਂ ਹੁੰਦਾ ਸੀ ਉਦੋਂ, ਇੰਨਾ ਭਾ ਮੋਟਾ ਸੀ ਇਹ। ਸਾਡੀ ਪਹੀ ਦੇ ਤਿੰਨ ਗੇੜਿਆਂ ਦਾ ਵੀ ਕਿਲੋਮੀਟਰ ਬਣ ਜਾਂਦਾ, ਠੀਕ ਆ ਜੀ, ਤਿੰਨ ਗੇੜੇ ਤੋਂ ਘੱਟ ਦਾ ਹੀ ਬਣਦਾ ਥੋੜਾ ਜਿਹਾ। ਤੇ ਇਹਦਾ ਹੁਣ ਬਾਰ੍ਹਵਾਂ ਗੇੜਾ, ਚਾਰ ਕਿਲੋਮੀਟਰ ਹੋ ਗਈ ਇਹਦੀ, ਠੀਕ ਆ ਜੀ। ਇਹੀ ਗੱਲ ਆ, ਉਹ ਆਪਾਂ ਕਰਦੇ ਹੀ ਗੱਲ ਵੀ ਹੁਣ ਜਿਵੇਂ ਕਈ ਵਾਰੀ ਕੀ ਕਰਦੇ ਆ ਬਾਕੀ, ਚਲੋ ਆਪਾਂ ਕਿਸੇ ਨਾਲ ਤਾਂ ਕਹਿਣਾ ਹੀ ਨਾ, ਆਪਾਂ ਆਪਦਾ ਅਸੂਲ ਆ ਕੀ ਆ ਵੀ ਜਿਹੜਾ ਬੱਚਾ ਖੇਡਿਆ ਹੋਇਆ ਉਹਦਾ ਪਹਿਲਾਂ ਹੀ ਪਤਾ ਲੱਗ ਜਾਂਦਾ। ਜਿਹੜਾ ਹੁਣ ਜਿਵੇਂ ਨਵੇਂ ਆ, ਨਵੇਂ ਬੱਚੇ ਆ, ਨਵੇਂ ਆਉਂਦੇ ਆ, ਨਵਿਆਂ ਨੂੰ ਭਾਰੇ ਨੂੰ ਛੱਡਤਾ, ਭਾਰੇ ਨੇ ਕੈਂਚੀ ਕੁੰਚੀ ਮਾਰੀ, ਜਵਾਕ ਦੇ ਭਾਰ ਭੂਰ ਆ ਗਿਆ ਲਿਗਾਮੈਂਟ ਤੇ, ਠੀਕ ਆ ਜੀ। ਲਿਗਾਮੈਂਟ ਮਾੜਾ ਜਿਹਾ ਖਿੱਚਿਆ ਗਿਆ, ਛੇ ਮਹੀਨੇ ਅੱਠ ਮਹੀਨੇ ਦਾ ਪ੍ਰੋਸੀਜਰ ਹੋ ਜਾਂਦਾ ਹੈ, ਮੁੜ ਕੇ ਨਾ ਜਵਾਕ ਤੋਂ Exercise ਹੋਵੇ। ਹੁਣ ਅਸੀਂ ਘੱਟੋ ਘੱਟ ਇਹਨਾਂ ਨੂੰ ਵੀਹ ਪੱਚੀ ਦਿਨ Exercise Exercise ਕਰਾ ਕੇ ਉਸ ਤੋਂ ਬਾਅਦ ਗਰਾਊਂਡ 'ਚ ਵਾੜਦਾ ਨਵਿਆਂ ਨੂੰ ਨਵਿਆਂ ਨਾਲ, ਜਿਹੜੇ ਖੇਡੇ ਹੋਏ ਨੇ ਖੇਡਿਆਂ ਨੂੰ ਖੇਡਿਆਂ ਨਾਲ। ਇਹ ਨਹੀਂ ਗੱਲ ਜੇ ਸੈੱਟ 'ਚ ਵੀ ਦੋ ਨਵੇਂ ਲੱਗੇ ਨੇ, ਦੋ ਪੁਰਾਣੇ ਲੱਗੇ ਹੋਏ ਨੇ, ਪੁਰਾਣਾ ਪੁਰਾਣੇ ਨੂੰ ਲੱਗੂਗਾ, ਨਵਾਂ ਨਵੇਂ ਨੂੰ ਲੱਗੂਗਾ। ਇਹ ਨਹੀਂ ਗੱਲ ਵੀ ਜਵਾਕ ਫੜ ਫੜ ਮਿੱਧੀ ਜਾਂਦਾ ਜਾਂ ਹੋਰ ਕੁਛ ਹੁੰਦਾ। ਇਹ ਤਕਰੀਬਨ ਹੁਣ ਮੁੰਡੇ ਇਹ ਨਵੇਂ ਨੇ। ਹੈਂ, ਗੁੱਡ ਗੁੱਡ ਪੁੱਤ ਗੁੱਡ, ਹਾਂ ਬਹੁਤ ਵਧੀਆ। ਹਾਂ ਟਕਾ ਕੇ ਟਕਾ ਕੇ, ਹਾਂ ਸਿਰਾ ਕਰਤਾ ਸਿਰਾ ਜਮਾ। ਹਾਂ ਬਹੁਤ ਵਧੀਆ। ਇੱਕ ਸਾਡੇ ਦਾ ਇੱਥੇ ਜੀ ਸਵਰਗ ਆ, ਚਾਹੇ ਇੱਕ ਵਜੇ Exercise ਕਰ ਲਈਏ, ਨਹੀਂ ਕੋਈ ਚੱਕਰ ਨਹੀਂ, ਇੱਥੇ ਸੌਂ ਰਹਿੰਦੀ ਆ ਪੂਰੇ ਟਾਈਮ। ਬਹੁਤ ਵਧੀਆ। ਕੈ ਸੈੱਟ ਹੋਏ ਪੁੱਤ?
ਵੀਹ ਸੈੱਟ ਹੋ ਗਈ।
ਵੀ ਗੁੱਡ, ਬਹੁਤ ਵਧੀਆ। ਕੋਈ ਸਟ੍ਰੈਚਿੰਗ ਕਰ ਲਓ ਮੂਹਰੇ ਪਿੱਛੇ ਹੋ ਕੇ, ਕਰੋ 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 ਸਟ੍ਰੈਚ ਕਰੋ।
ਆ ਮੁੰਡਾ ਕਿੱਥੋਂ ਆਇਆ ਜੀ? ਇਹਦੇ ਪਾਸੋਂ
ਕਿਹੜਾ ਆ ਜਾ ਖਾਲਸਾ ਉਰੇ ਪੁੱਤ,
ਕੱਲ੍ਹ ਦਾ
ਕਿਹੜਾ ਪਿੰਡ ਆ ਪੁੱਤ?
ਮੇਰਾ ਜੀ ਬੇਗੋਵਾਲ, ਜਲੰਧਰ ਦੇ ਕੋਲ ਪੈਂਦਾ।
ਬੇਗੋਵਾਲ।
ਕਿੰਨਾ ਟਾਈਮ ਹੋ ਗਿਆ?
ਹਾਂਜੀ, ਮੈਨੂੰ ਦੋ ਮਹੀਨੇ ਹੋਏ ਨੇ ਪੰਜ ਨੂੰ।
ਕਿੰਨਾ ਟਾਈਮ ਹੋ ਗਿਆ ਇੱਥੇ ਆਇਆ ਨੂੰ? ਕਿੰਨਾ ਕਿੰਨਾ ਵੇਟ ਤੇਰਾ ਇੱਥੇ ਆਇਆ?
ਮੇਰਾ ਸੱਠ ਕਿੱਲੋ, ਹੁਣ ਪਚਵੰਜਾ ਕਿੱਲੋ ਰਹਿ ਗਿਆ।
ਹੁਣ ਕਿੰਨਾ? Good good good.
ਬਾਹਲਾ ਬੋਲਾ ਸੀ, ਬਾਹਲਾ ਜ਼ਿਆਦੇ। ਹੋਰ ਕੀ ਦਾ ਜ਼ਿਆਦੇ ਕਿਹਦਾ weight ਘਟਿਆ ਹੋਰ?
ਚਲੋ ਕਰ।
ਉਹ ਤੇਰਾ ਕਿੰਨਾ ਕੁ ਘਟਿਆ? ਹਾਂ
ਮੇਰਾ ਬਾਈ ਜੀ ਪਚਾਨਵੇਂ ਕਿਲੋ ਸੀ ਤੇ ਮਹੀਨੇ ਵਿੱਚ ਅੱਸੀ ਕਿਲੋ ਹੋ ਗਿਆ।
ਹਾਂ ਪੰਦਰਾਂ ਕਿਲੋ ਘਟ ਗਿਆ ਬਾਹਲਾ। ਇਹ ਵੀ ਬਹੁਤ ਪੋਲਾ ਸੀ। ਉਦੋਂ ਇਹ ਕਹਿੰਦਾ ਮੇਰੇ ਤੋਂ ਇੱਕ ਗਲਤ ਦੱਸਿਆ ਗਿਆ ਹਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਹਾਂ ਕਈ ਵਾਰੀ ਜਵਾਕ ਥੋੜਾ ਜਿਹਾ ਨਰਵਸ ਹੋ ਜਾਂਦੇ ਉਹ ਕੈਮਰਾ ਮੂਹਰੇ ਕਰਦੇ ਹਨਾ।
ਆ ਝੱਜਰ ਦਾ ਬੰਦਾ ਜੀ, ਇਹ ਮੁੰਡਾ ਝੱਜਰ ਦਾ, ਝੱਜਰ ਤੋਂ।
ਹਾਂਜੀ
ਕਿੰਨਾ weight ਸੀ ਪੁੱਤ?
ਜੀ, ਇੱਕ ਸੌ ਚੌਦਾਂ ਕਿਲੋ, ਸਾਢੇ ਚੌਦਾਂ।
ਇੱਕ ਸੌ ਚੌਦਾਂ ਕਿਲੋ। ਹੁਣ ਕਿੰਨਾ ਰਹਿ ਗਿਆ?
ਇੱਕ ਸੌ ਨੌ।
ਇੱਕ ਸੌ ਨੌ।
ਵੀਹ ਦਿਨ ਮੈਂ।
ਹੈ
Good good.
ਵੀਹ ਦਿਨ।
ਵੀਹ ਦਿਨ ਚ। ਬਹੁਤ ਵਧੀਆ ਬਹੁਤ ਵਧੀਆ। ਡਬਲ ਪੰਦਰਾਂ ਦਾ ਟਕਾ ਕੇ, ਹਾਂ ਹਾਂ ਟਕਾ ਕੇ ਟਕਾ ਕੇ ਪੁੱਤ, ਹਾਂ ਟਕਾ ਕੇ। ਕੋਈ ਨਾ ਦਸਾਂ ਦਾ ਲਾ ਲਓ, ਕੋਈ ਚੱਕਰ ਨਹੀਂ। ਬਹਿਣਾ ਨਾ ਬਹਿਣਾ ਪੁੱਤ, ਥੱਲੇ ਬਹਿਣਾ, ਪੈੜਾਂ ਤੇ ਬਹਿਣਾ ਬਹਿਣਾ। ਹਾਂ ਹਾਂ ਕੋਈ ਆ ਲਾ, ਹਾਂ ਕੋਈ ਨਾ ਹੌਲੀ ਲਾ ਲਾ। ਹਾਂ ਵੈਰੀ ਗੁੱਡ, ਬਹੁਤ ਵਧੀਆ, ਬਿਲਕੁਲ ਸਹੀ ਆ। ਜਿਹੜੀ ਉਹ ਪਹਿਲਾਂ ਲਾਉਂਦਾ ਸੀ ਉਹਦਾ ਕੋਈ ਫਾਇਦਾ ਨਹੀਂ। Exercise ਸਹੀ ਕਰੋ, ਦੋ ਦਾ ਹੀ ਲਾ ਲਓ ਸੈੱਟ, ਤਿੰਨ ਦਾ ਲਾ ਲਓ, ਕੋਈ ਚੱਕਰ ਨਹੀਂ। ਠੀਕ ਹੈ ਨਾ, ਗਲਤ Exercise ਨਹੀਂ ਕਰਨੀ। ਚਲੋ ਵੀ ਰੈਡੀ। ਡਬਲ ਦਸ ਦਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਕੋਈ ਚੱਕਰ ਨਹੀਂ, ਕੋਈ ਅਣਫਿੱਟ ਆ, ਕੁਛ ਮਰਜੀ। ਹੁਣ ਉਹਦੇ ਮੁੰਡੇ ਲਾਓ ਡੰਡ ਪੱਤਾ। ਹੁਣ ਇਹ ਬਹੁਤ ਭਾਰਾ ਸੀ ਉਹ ਬੱਚਾ, ਉਹ ਵੀ ਹਜੇ ਥੋੜਾ ਜਿਹਾ ਨਹੀਂ Exercise ਕੀਤੀ ਹਨਾ। ਇਹਨਾਂ ਨੂੰ ਉੱਚੇ ਥਾਵੇਂ ਕਰਾ ਦਈਏ ਬਈ ਉੱਚੇ ਥਾਵੇਂ ਲਾ ਲਓ ਡੰਡ, ਠੀਕ ਨਹੀਂ? ਇਹ ਨਹੀਂ ਗੱਲ ਬਈ ਐਵੇਂ ਜਵਾਕਾਂ ਨੂੰ ਭਜਾਈ ਫਿਰੋ ਬਿਨਾਂ ਮਤਲਬ ਹੀ ਹੈਂ। ਹੌਲੀ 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 ਹੌਲੀ, step by step, step by step ਹਨਾ। ਭਾਰਾ ਸੀ, ਕਿੰਨਾ ਭਾਰ ਘਟ ਗਿਆ ਤੇਰਾ?
ਪੰਜ ਕਿਲੋ ਘੱਟ ਗਏ।
ਪੰਜ ਕਿਲੋ। ਕਿੰਨੇ ਦਿਨਾਂ 'ਚ?
ਪੰਦਰਾਂ ਕੁ ਦਿਨਾਂ।
ਪੰਦਰਾਂ ਦਿਨਾਂ 'ਚ। ਹੁਣ ਤੁਸੀਂ ਦੇਖੋ, ਉਹ ਏਜ ਕਿੰਨੀ ਤੇਰੀ?
ਸਤਾਰਾਂ।
ਸਤਾਰਾਂ ਸਾਲ ਦਾ ਹੈ। ਕਿੰਨਾ weight ਸੀ ਕੁੱਲ?
ਕਿੰਨਾ weight ਆ?
ਇੱਕ ਦਸ।
ਇੱਕ ਇੱਕ ਕੁਇੰਟਲ ਦਸ ਕਿਲੋ weight ਸੀ ਹੈ ਜੀ। ਹਾਈਟ ਦੇਖ ਲਓ, ਹਾਈਟ ਮੈਨੂੰ ਮੈਂ ਸਾਢੇ ਪੰਜ ਹਨਾ।
ਹਾਂਜੀ।
ਹੁਣ ਜੇ ਨਾ ਉਹਦਾ ਵੀ ਦੋ ਸਾਲ ਨੂੰ ਕਿੱਥੇ ਜਾਂਦਾ weight ਇਹਦਾ ਹੈ ਜੀ। ਦੇਖੋ, ਅਸਲੀ ਸੱਚਾਈ ਤਾਂ ਇਹ ਆ, ਚਾਹੇ ਤੁਹਾਡੇ ਕੋਲ ਕਿੰਨੇ ਹੀ ਪੈਸੇ ਨੇ, ਕੁਛ ਵੀ ਆ, ਨਾ ਤਾਂ ਤੁਹਾਡੇ ਬੱਚੇ ਦੀ ਮੈਰਿਜ ਹੋਵੇ, ਨਾ ਤੁਹਾਡੇ ਬੱਚੇ ਦੇ ਕੱਪੜਾ ਚੰਗਾ ਲੱਗੇ, ਨਾ ਤੁਹਾਡਾ ਬੱਚਾ ਕੰਮ ਕਰ ਸਕੇ। ਹੁਣ ਭਾਰਾ ਕੀ ਕਰੂ? ਆਪਦੇ ਆਪ ਨੂੰ ਚੱਕੂ, ਕੰਮ ਕਰੂ? ਠੀਕ ਆ ਜੀ। ਬਾਹਰ ਬਹੁਤ ਲਾਈਫ ਹਾਰਡ ਆ, ਬਹੁਤ ਬਹੁਤ ਹਾਰਡ ਆ। ਇਹਨਾਂ ਨੂੰ ਉਹੀ ਦੱਸਦੇ ਆ ਵੀ ਮੈਂ ਅਸੀਂ ਸਾਰਾ ਕੁਝ ਦੇਖਿਆ, ਬਹੁਤ ਹਾਰਡ ਲਾਈਫ ਆ ਨਾ। ਜੇ ਤਗੜਾ ਹੋਊਗਾ, ਤਗੜਾ ਬੰਦਾ, ਤਗੜੇ ਦਾ ਸੱਤੀ ਵੀ ਸੌ ਨਾ, ਤਗੜਾ ਬੰਦਾ ਖਿੱਚ ਕੇ ਲੈ ਜਾਂਦਾ, ਤਗੜੇ ਦਾ ਘੰਟੇ 'ਚ ਕੰਮ ਕਰ ਦੇਣਾ ਜਿੰਨਾ। ਹੁਣ ਸਾਡੇ ਬੱਚੇ ਆ, ਕਈ ਵਾਰੀ ਕੰਮ ਕੁੰਮ ਤੇ ਕਹਿੰਦੇ ਵੀ ਅਸੀਂ ਜਾਣਾ ਬਾਈ। ਹੁਣ ਇੱਥੇ ਰੰਗੂ ਵਾਲਾ ਮੁੰਡਾ ਗੋਲੂ ਆਪਣਾ ਨਾ, ਚੱਕੀ ਵਾਲਾ, ਉਹ ਮੈਨੂੰ ਕਹਿੰਦਾ ਯਾਰ ਲੇਬਰ ਨਹੀਂ ਮਿਲਦੀ। ਉਹ ਉਹਦੀ ਚੱਕੀ ਆ, ਉਹਨੇ ਕਣਕ ਕੁਣਕ ਲੈਂਦਾ ਆਪ ਨਾ, ਮੱਕੀ ਕਣਕ। ਉਹ ਕਹਿੰਦਾ ਬਾਈ ਯਾਰ ਬਈ ਇੰਤਜ਼ਾਮ ਕਰਦੇ ਕੋਈ। ਮੈਂ ਕਿਹਾ ਬਈ ਵੀ ਪੈਸੇ ਲੱਗਣਗੇ, ਠੀਕ ਆ ਨਾ, ਮੁੰਡੇ ਲਾਹ ਜਾਣਗੇ ਤੇਰੀ ਟਰਾਲੀ। ਉਹ ਥੋੜਾ ਜਿਹਾ ਤੁਰ ਕੇ ਜਾਣਾ ਪੈਂਦਾ, ਜਿਵੇਂ ਆਪਾਂ ਕਹਦੀ ਬਈ ਥੋੜਾ ਹੀ ਬਾਹਲਾ ਵੀਹ ਕੁ ਮੀਟਰ ਹਨਾ ਸੜਕ ਤੋਂ ਅੰਦਰ ਲਿਜਾਣਾ ਸੀ ਕਣਕ। ਤੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਐਂ ਕਰੋ ਵੀ ਦੋ ਹਜ਼ਾਰ ਰੁਪਈਆ ਲਵਾਂਗੇ ਹਨਾ, ਵੀ ਲਾਹ ਦੇਣਗੇ ਇਹਨੂੰ। ਉਹ ਕਹਿੰਦਾ ਠੀਕ ਆ। ਮੈਂ ਕਿਹਾ ਪੰਜ ਸੌ ਤੁਹਾਨੂੰ ਮੈਂ ਦੇ ਦੂੰ, ਪੱਚੀ ਸੌ ਹੋ ਗਿਆ ਤੁਹਾਡਾ, ਠੀਕ ਆ। ਇਹਨਾਂ ਨੇ ਉਹ ਪੰਜ ਜਾਣਿਆਂ ਨੇ ਮੈਨੂੰ ਵੀ ਤਾਂ ਪੈਂਤੀ ਮਿੰਟ ਚਾਲੀ ਲਾਏ ਆ, ਚਾਲੀ ਕੁ ਮਿੰਟ ਇਹਨਾਂ ਨੇ ਟਰਾਲੀ ਭੜਕਾਤੀ, ਨਾਲੇ ਬੰਗਾ ਲੱਗਿਆ ਸੀ ਤਾਂ ਤੱਕ ਭਰੀ ਹੋਈ ਟਰਾਲੀ ਹਨਾ। ਹੁਣ ਚਾਰ ਟਰਾਲੀਆਂ ਇਹਨਾਂ ਨੇ ਉਹਦੇ ਮੈਨੂੰ ਵੀ ਤਾਂ ਦੋ ਤਿੰਨ ਘੰਟੇ, ਇੱਕ ਦਿਨ ਤਿੰਨ ਲਾ ਗਿਆ, ਇੱਕ ਦਿਨ ਦੋ ਲਾ ਕੇ ਆਇਆ ਹਨਾ। ਇਹਨਾਂ ਦੀ ਡਾਈਟ ਦਾ ਵਧੀਆ ਹੋ ਗਿਆ, ਨਾਲੇ ਕੰਮ ਹੱਥੀਂ ਨਿਕਲ ਗਿਆ। ਜੇ ਕਿਤੇ ਕੰਮ ਕਰਨਾ ਪਏ ਜੇ ਤਾਂ ਕਰ ਤਾਂ ਲੈਣਗੇ ਵੀ ਕਿਵੇਂ ਕਰੀਦਾ, ਠੀਕ ਹੈ ਜੀ। ਇਹੀ ਗੱਲ ਆ। ਜੇ ਹੁਣ ਉੱਥੇ ਉਹਨੂੰ ਲੇਬਰ ਵਾਲਾ ਦਾ ਹੱਥ ਹੀ ਨਹੀਂ ਪਾਉਂਦਾ ਉਹਨੂੰ, ਉਹ ਕਹਿੰਦਾ ਅਸੀਂ ਬਾਲ ਬਾਹਲੇ ਨੂੰ ਮੈਂ ਪੁੱਛਿਆ ਜਾ ਕੇ, ਹੈਂ ਕੰਮ ਭਾਰਾ ਵਾ, ਕਣਕ ਅੰਦਰ ਲੈ ਕੇ ਜਾਣੀ ਹੈ, ਲਾਹੁਣੀ ਹੈ, ਥੈਲੇ ਚੱਕ ਕੇ ਮੋਢੇ ਤੇ ਲੈ ਕੇ ਜਾਣੇ ਨੇ। ਹੁਣ ਜੇ ਜਵਾਕ ਉਹ ਫਿੱਟ ਨੇ ਉਹ, ਉਹਨੇ ਤਾਂ ਚਾਲੀ ਮਿੰਟ ਲਾਤੀ, ਠੀਕ ਹੈ। ਉੱਥੇ ਉਹ ਪਹਿਲਾਂ ਉਹ ਕਹਿੰਦਾ ਇੱਕ ਲਹਾਈ ਸੀ ਮੈਂ ਭਈਆਂ ਤੋਂ, ਪਤਾ ਨਹੀਂ ਹੋਰਾਂ ਤੋਂ, ਲੇਬਰ ਵਾਲਿਆਂ ਤੋਂ। ਉਹ ਕਹਿੰਦਾ ਸਾਰੀ ਦਿਹਾੜੀ ਲਾ ਗਏ, ਕਦੇ ਪਾਣੀ ਪੀ ਲਿਆ ਕਰਨ, ਕਦੇ ਕਿੱਧਰ ਨੂੰ ਚਲੇ ਜਾ ਕਰਨ, ਮਤਲਬ ਕਿ ਨਾਲੇ ਕਹਿੰਦਾ ਸਾਨੂੰ ਡਿਸਟਰਬ, ਸਾਰਾ ਬਲੌਕ ਹੋਇਆ ਰਿਹਾ ਚੱਕੀ ਦਾ। ਤੇ ਇਹੀ ਬੇਨਤੀ ਆ ਵੀ ਜੇ ਬੱਚੇ ਫਿੱਟ ਹੋਣਗੇ ਤੁਹਾਡੇ, ਚਲੋ ਕੌਡੀ ਫਿੱਟ ਨੇ ਤਾਂ ਕੌਡੀ ਖੇਡ ਹੀ ਲੈਣੀ ਆ ਯਾਰ, ਠੀਕ ਨਹੀਂ? ਕਈ ਕਹਿੰਦੇ ਆ ਬਈ ਹਾਂਜੀ ਆ ਮੈਚ ਖੇਡੋ ਜੀ, ਐਂ ਕਰੋ। ਹੁਣ ਤੂਫਾਨ ਕਿੱਥੇ ਮੈਚ ਖੇਡਦਾ ਸੀ ਹੈਂ ਜੀ? ਉਹ ਜਮੀਕੇ ਦੂਏ ਜੈਰੋ ਹੋਣੀ ਚਬੇਰ ਕਿੱਧਰ ਮੈਚ, ਕਿੱਥੇ ਮੈਚ ਖੇਡਦੇ, ਮੀਕ ਕਿੱਥੇ ਮੈਚ ਖੇਡਦਾ ਸੀ? ਗੱਲ ਕੀ, ਤੁਹਾਡਾ ਫਿਟਨੈਸ ਲੈਵਲ ਬਾਹਲਾ ਤਹਾਂ ਚੱਕ- ਚੱਕਣਾ ਪੈਣਾ ਤੁਹਾਨੂੰ ਜੇ ਉਵੇਂ ਕਬੱਡੀ ਖੇਡਣੀ ਆ, ਠੀਕ ਆ? ਤੁਹਾਡਾ ਫਿਟਨੈਸ ਲੈਵਲ ਪੂਰਾ ਹਾਈ ਚਾਹੀਦਾ ਯਾਰ। ਮੈਂ ਦੇਖਿਆ ਵੀ ਸਾਲ ਦੋ ਸਾਲ ਦੇ ਵਿੱਚ ਵਿੱਚ ਜੇ ਬੰਦਾ ਸਹੀ ਤਰੀਕੇ ਨਾਲ ਚੱਲਦਾ, ਬੰਦਾ ਨੇੜੇ ਤੇੜੇ ਪਹੁੰਚ ਜਾਂਦਾ, ਜੇ ਸਹੀ ਸਾਰੇ ਪਾਸੋਂ ਸਹੀ ਤਰੀਕੇ ਨਾਲ। ਚੰਗਾ ਦੇਖੋ, ਦੇਖਣਾ ਵੀ ਚੰਗਾ, ਇਹ ਨਹੀਂ ਗੱਲ ਫੋਨ ਮਾੜਾ ਵਾ, ਮਾੜੀ ਮਾੜੀਆਂ ਚੀਜ਼ਾਂ ਪੈਕ ਕਰਨੀਆਂ ਆਪਾਂ ਆਪਾਂ ਚੰਗੀ ਚੀਜ਼ ਕਰੋ, ਠੀਕ ਆ ਨਾ? ਪਰ ਆਪਣਾ ਥੋੜਾ ਜਿਹਾ ਪੱਖ ਆਪਣਾ ਇਹ ਆ, ਆਪਾਂ ਆਪਾਂ ਲੱਭਣਾ ਵਾ ਅਗਲੇ ਦਾ ਕਮਜ਼ੋਰੀ ਕੋਈ ਬਈ, ਜਾਂ ਜੇ ਕਿਸੇ ਨੇ ਫ- ਫਰਜ਼ ਕਰ ਲਾ ਬਚਪਨ 'ਚ ਕੋਈ ਚੋਰੀ ਕਰ ਲਈ ਜਾਂ ਕੋਈ ਹੋਰ ਕੁਛ ਕਰਤਾ, ਉਹ ਉਹ ਫਲਾਨਾ ਚੋਰ, ਉਹ ਪੱਕਾ ਠੱਪਾ ਲਾਉਂਦੇ ਆ, ਹਨਾ? ਇਹ ਠੱਪੇ ਤੋਂ ਭਾਈ ਬਣ ਕੇ ਵਿਚਾਰ ਕਰਿਆ ਕਰੋ। ਹੈਂ, ਹੋਰ ਵੀ ਕ- ਕਈ ਕਹਿਣਗੇ ਵਾਲ ਹੁਣ ਕਦੋਂ ਮਨਾਉਣੇ ਤਾਂ ਹੈ, ਛਿੱਤਰ ਖਾਣ ਵਾਲਾ ਕੰਮ, ਦੋ ਦਿਨਾਂ ਨਾਲ ਮੇਰੀ ਤੋਂ ਬਹਿਸ ਹੋ ਗਈ, ਹੁਣ ਮਨਾਈ ਨਾ ਲੈ ਦੱਸ ਥੋਤੋਂ ਬਸ ਕੇ ਰੱਖਿਆ ਹੈ ਜੀ।
ਤਾਂ ਗੁਰੂ ਦੀ ਮਿਹਰ ਰੱਖਿਆ ਨੇ ਜੀ।
ਮਹਾਰਾਜ ਦੀ ਕਿਰਪਾ ਹੋਈ ਆ। ਆਪਦੇ ਬੱਚਿਆਂ ਨੂੰ ਵੀ ਕੇਸਾਧਾਰੀ ਕਰੋ, ਠੀਕ ਆ ਜੀ? ਬਾਣੀ ਪੜ੍ਹੋ, ਗੁਰੂ ਘਰ ਜਾਓ, ਨਾਲ ਮਹਾਰਾਜ ਮੂਹਰੇ ਅਰਦਾਸ ਕਰੋ। ਤੇ ਆਪਾਂ ਬਾਕੀ ਉਹ ਬੇਨਤੀ ਸਾਰਿਆਂ ਨੇ ਕੀਤੀ ਆ, ਤੁਸੀਂ ਵੀ ਸਾਰਿਆਂ ਨੇ ਕਹਿਣ ਕਰਨੀ ਆ। ਤੁਹਾਡੇ ਵੀ ਕੋਈ ਰਿਸ਼ਤੇਦਾਰ ਨੇ, ਕੋਈ ਯਾਰ ਦੋਸਤ ਨੇ ਖਡੂਰ ਸਾਹਿਬ ਵਾਲੀ ਸੀਟ ਤੇ, ਪਤਾ ਤੁਹਾਨੂੰ ਬਈ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ, ਜਿਹੜੇ ਡਿਬਰੂਗੜ੍ਹ ਚੱਕ ਕੇ ਪ੍ਰਸ਼ਾਸਨ ਨੇ ਡਿਬਰੂਗੜ੍ਹ ਜੇਲ੍ਹ 'ਚ ਮਾਰੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਠੀਕ ਆ ਜੀ? ਉੱਥੋਂ ਆਪਾਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ ਭਾਈ ਸਾਹਿਬ ਨੂੰ, ਇਹੀ ਬੇਨਤੀ ਆ। ਚਲੋ ਪੁੱਤ ਲਾਓ ਸੈੱਟ, ਹੋਵੋ ਰੈਡੀ, ਰੈਡੀ, ਚਲੋ ਪੰਦਰਾਂ ਗੋ, ਡਬਲ, ਹਾਂ ਟਿਕਾ ਕੇ, ਬਹੁਤ ਵਧੀਆ, ਬਹੁਤ ਵਧੀਆ ਪੁੱਤ, ਹਾਂ ਸ਼ਾਬਾਸ਼। ਚੰਗਾ ਸੋਚੋ, ਚੰਗਾ ਬੋਲੋ, ਠੀਕ ਆ ਜੀ? ਚੰਗਾ ਹੀ ਕਰੋ, ਚੰਗਾ ਹੀ ਦੇਖੋ, ਮਾੜੇ ਦੀ ਸੰਗਤ ਨਹੀਂ ਕਰਨੀ, ਮਾੜੇ ਕੋਲ ਨਹੀਂ ਖੜਨਾ ਜਮੀ। ਬਸ ਬਸ ਆਪਦਾ ਲਕਸ਼ ਰੱਖੋ ਬਈ ਬਾਹਰ ਖੇਲਣ ਜਾਣਾ, ਪੈਸੇ ਬੰਬੇ ਕਮਾਉਣੇ ਆ, ਮਾਂ ਪਿਓ ਨੂੰ ਸੁੱਖ ਦੇਣਾ, ਠੀਕ ਆ ਜੀ? ਚਲੋ ਬਈ ਰੈਡੀ, ਪੰਦਰਾਂ ਗੋ। ਬਹੁਤ ਵਧੀਆ, ਬਹੁਤ ਵਧੀਆ ਪੁੱਤ, ਹਾਂ Exercise ਅਸੀਂ ਤਾਂ ਹਾਰਡ ਹੀ ਕਰਾਉਣੇ ਆ, ਮਿੱਚ ਮਿੱਚ ਨਹੀਂ। ਹਾਂ, ਤਰੱਕੀ ਦਾ ਇੱਕੋ ਇੱਕ ਰਾਹ, ਸਖਤ ਮਿਹਨਤ, ਤਪੱਸਿਆ, ਹਾਰਡ ਵਰਕ। ਹਾਂ ਖਿੱਚ ਕੇ ਚਲੋ ਦੱਸਦਾ ਗੋ, ਬਹੁਤ ਵਧੀਆ। ਚਲੋ ਇੱਕ ਹੋਰ ਮੁੰਡੇ ਨੂੰ ਮਿਲਾਉਣਾ ਤੁਹਾਨੂੰ, ਚੂੜ ਚੱਕ ਆ ਉਰੇ ਪੁੱਤ। ਇਹ ਸਟੋਰੀ ਚਲੋ ਹਾਂ ਲੋਕ ਦਾ ਕਿਹੜਾ ਬੰਦਾ ਪੁੱਤ?
ਝੂਠ ਦੀ ਹੱਥ।
ਚੂੜ ਚੱਕ, ਹਾਂ ਪੱਪੂ ਭਲਵਾਨ ਦਾ ਤੇ ਹਾਂ ਬੈਲੀ ਚੂੜ ਚੱਕ, ਬਹੁਤ ਚੂੜ ਚੱਕ ਦੇ ਬਹੁਤ ਸਟਾਰ ਨੇ, ਬੈਲੀ ਸੀਨੀਅਰ ਆ, ਸਾਤੋਂ ਵੀ ਸੀਨੀਅਰ ਬੈਲੀ।
ਪੱਪੂ ਝੂੜਿਆ ਕਦਾ ਬਣਾ। ਹੂੰ, ਉਹ ਵੀ ਸਟਾਰ ਹੋਇਆ ਜੀ। ਹੈਂ।
ਇਹ ਮੁੰਡਾ ਚੂੜ ਚੱਕ ਤੋਂ ਆਇਆ, ਇਹਦਾ ਇਹ ਆਇਆ ਸਾਈਕਲ ਤੇ ਆਪਦੇ ਡੈਡੀ ਦੇ ਨਾਲ, ਇੱਕ ਸਾਈਕਲ ਇਹ ਲੈ ਕੇ ਆਇਆ, ਇੱਕ ਇਹਦਾ ਡੈਡੀ ਚਲਾ ਕੇ ਸਾਈਕਲ ਲੈ ਕੇ ਆਇਆ ਚੂੜ ਚੱਕ ਤੋਂ। ਘੱਟੋ ਘੱਟ ਚੂੜ ਚੱਕ ਇੱਥੋਂ ਕਿੰਨੇ ਘੰਟੇ ਪਹੁੰਚੇ ਪੁੱਤ?
ਪੰਜ ਘੰਟੇ।
ਪੰਜ ਘੰਟੇ ਜਾਇਆ, ਠੀਕ ਆ ਜੀ। ਉਹ ਜਦੋਂ ਇੱਥੇ ਗੱਲਾਂ ਕਰਨ ਲੱਗੇ, ਅਸੀਂ ਮੁੰਡਿਆਂ ਨੇ ਤਾਂ ਚਲੋ ਦੱਸਣਾ ਸੀ ਵੀ ਸਾਡੀ ਆਹ ਫੀਸ ਆ, ਆਹ ਵਾ ਆਏ ਆ, ਹਨਾ।
ਤੇ ਉਹ ਕਹਿੰਦੇ ਬਈ ਬਈ ਅਸੀਂ ਤਾਂ ਫੀਸ ਥੋੜੀ ਲੈ ਕੇ ਆਏ, ਪੰਜ ਹਜ਼ਾਰ ਰੁਪਈਏ ਲੈ ਕੇ ਆਏ ਆ। ਤੇ ਚੱਲ ਉਹ ਕਹਿੰਦੇ ਉਹ ਬੈਠੇ ਰਹੇ, ਦੁਪਹਿਰੇ ਆ ਗਏ ਸੀ। ਤੇ ਕਹਿੰਦੇ ਇਹਦਾ ਡੈਡੀ ਕਹਿੰਦਾ ਚੱਲ ਫੋਟੋ ਖਿਚਾ ਕੇ ਚੱਲੇ ਚੱਲਾਂਗੇ ਆਪਾਂ, ਵੀ ਆਪਣੇ ਕੋਲ ਫੀਸ ਤਾਂ ਹੈ ਨਹੀਂ। ਚੱਲ ਭਾਈ ਮੈਂ ਮੈਂ ਆ ਕੇ ਮੈਂ ਕਿਹਾ ਵੀ ਦੱਸ, ਮੈਂ ਉਹਨਾਂ ਨੇ ਦੱਸਤਾ ਮੁੰਡੇ ਨੇ, ਕਹਿੰਦਾ ਵੀ ਉੱਥੋਂ ਆਇਆ ਇੱਧਰੋਂ, ਉਹ ਮਾਨਸਾ ਕਹਿੰਦਾ ਮੈਨੂੰ। ਤੇ ਮੈਂ ਕਿਹਾ ਯਾਰ ਬਿਠਾ ਕੇ ਰੱਖੇ ਵੀ ਮੈਂ ਆਉਣਾ ਕੋਈ ਨਾ। ਚੱਲ ਮੈਂ ਆ ਕੇ ਗੱਲਬਾਤ ਕੀਤੀ, ਉਹ ਕਹਿੰਦਾ ਬਾਈ ਯਾਰ ਬਈ ਅਸੀਂ ਹੈਂ ਬਾਈ ਯਾਰ ਬਾਹਲਾ ਸਿੱਧਾ ਸੀ ਨਾ, ਉਹਦੇ ਰੋਟੀ ਵਾਲੇ ਉੱਤੇ ਰੋਟੀ ਰੋਟੀ ਵਿਚਾਰੇ ਨਾਲ ਲੈ ਕੇ ਆ ਵੀ ਰਾਹ ਖਾ ਲਾਂਗੇ ਨਾ। ਹੁਣ ਗਰੀਬੀ ਬਾਈ ਬਾਹਲਾ ਕੁਛ ਕਰਾਉਂਦੀ ਆ, ਸਿੱਧੀ ਤੁਹਾਨੂੰ ਗੱਲ ਦੱਸਾਂ ਹਨਾ। ਤੇ ਭਰਾਵਾ ਮੈਂ ਕਿਹਾ ਲਿਆ ਬਈ ਫੀਸ ਦੇ ਬਾਈ। ਉਹਨੇ ਰੋਟੀ ਵਾਲਾ ਡੱਬਾ ਖੋਲ ਕੇ ਲੈ ਕੇ ਆਂਦਾ, ਉਹ ਥੱਲੇ ਵਿੱਚ ਬਾਹਲੀ ਤਹਿਆਂ ਦੇ ਵਿੱਚ ਪੰਜ ਹਜ਼ਾਰ ਰੁਪਈਆ ਮੈਨੂੰ ਫੜਾ ਦਾ। ਮੈਂ ਲਿਆ ਚਲੋ ਜੀ, ਅਸੀਂ ਹਜ਼ਾਰ ਰੁਪਈਆ ਰੱਖ ਕੇ ਬਾਈ ਨੂੰ ਅਸੀਂ ਚਾਰ ਹਜ਼ਾਰ ਰੁਪਈਆ ਮੋੜਦਾ ਬਈ ਇਹਨੂੰ ਭਾਈ ਅਸੀਂ ਜਿੰਨਾ ਟਾਈਮ ਇਹਨੇ ਅਕੈਡਮੀ 'ਚ ਰਹਿਣਾ ਇਹਨੂੰ ਕੱਪੜੇ ਵੀ ਲੈ ਕੇ ਦੇਵਾਂਗੇ, ਇਹਨੂੰ ਬਦਾਮ ਵੀ ਦੇਵਾਂਗੇ, ਇਹਨੂੰ ਘਿਓ ਵੀ ਦੇਵਾਂਗੇ, ਜੋ ਇਹਨੇ ਡਾਈਟ ਖਾਂਦੇ ਆ ਉਹ ਡਾਈਟ ਵੀ ਇਹਨੂੰ ਦੇਵਾਂਗੇ ਸਾਰੀ ਹਨਾ। ਬਾਈ ਜਾਣੀ ਬਾਹਲਾ ਹੀ ਵਿਚਾਰਾ ਬਾਹਲਾ ਹੀ ਸਿੱਧਾ ਸੀ ਹਨਾ। ਹੋਰ ਵੀ ਉਹਨੂੰ ਆਖਿਆ, ਮੈਂ ਕਿਹਾ ਵੀ ਤੂੰ ਤੇਰੀ ਜੇ ਮਿਹਨਤ ਕੋਈ ਹੋਰ ਅਸੀਂ ਤੂੰ ਕੰਮ ਤੋਰਨਾ ਜਾਂ ਹੋਰ ਕੁਛ ਕਰਨਾ ਹਨਾ, ਉਹ ਵੀ ਕੋਈ ਗੱਲ ਨਹੀਂ ਦੱਸਦੀ, ਆਪਣੇ ਕੋਲ ਭਰਾ ਆਪਣੇ ਹੈਗੇ ਨੇ, ਹੋਰ ਵੀ ਹੈਗੇ, ਜਿੰਨਾ ਚਿਰ ਅਸੀਂ ਕਰਦੇ ਹਾਂ ਅਸੀਂ ਕਰਦੇ ਹਾਂ, ਅਸੀਂ ਹੋਰ ਕਿਸੇ ਨੂੰ ਕਹਿ ਦਾਂਗੇ ਹਨਾ ਭਾਈ ਬੰਦ ਨੂੰ। ਇਹੀ ਗੱਲ ਆ ਵੀ ਜਿਹੜਾ ਲੋੜਵੰਦ ਆ ਉਹਨੂੰ, ਹੁਣ ਸਾਡੇ ਕੋਲ ਹਰੇਕ ਹੀ ਕਹਿੰਦਾ ਵੀ ਮੈਂ ਲੋੜਵੰਦ ਆ, ਇਹ ਝੂਠ ਨਾ ਬੋਲਿਆ ਕਰੋ ਬਾਈ ਬਣ ਕੇ ਆ ਕੇ, ਠੀਕ ਆ ਜੀ। ਜਿੰਨਾ ਚਿਰ ਘਰ ਨਹੀਂ ਖਾਂਦਾ ਬੰਦਾ ਓਨਾ ਚਿਰ ਮੱਲ ਨਹੀਂ ਬਣਦਾ, ਠੀਕ ਆ ਨਾ। ਜਿਵੇਂ ਸਿਆਣੇ ਕਹਿੰਦੇ ਚੋਰੀ ਦਾ ਪੁੱਤ ਗੱਭਰੂ ਨਹੀਂ ਹੁੰਦਾ। ਚਲੋ ਤੁਸੀਂ ਲਾਓ ਸੱਟ ਪੁੱਤ ਬਣ ਕੇ, ਲਓ ਸ਼ਾਬਾਸ਼, ਚਲੋ ਪੰਦਰਾਂ ਦਾ ਚੱਲ ਪੁੱਤ ਲਾ ਹਨਾ। ਮੁੰਡਾ ਸੋਨੇ ਵਰਗਾ ਦੇਖ ਉਹ ਬਾਈ ਜਾਣੀ ਬਾਹਲਾ ਹੀ ਇਮੋਸ਼ਨਲ ਹੋ ਗਿਆ, ਸਾਨੂੰ ਵੀ ਇਮੋਸ਼ਨਲ ਕਰਤਾ ਉਹਨੇ। ਤੇ ਬਸ ਇਹੀ ਗੱਲ ਸਾਂਝੀ ਕਰਨੀ ਸੀ ਬਈ ਜਿਹੜਾ ਜਵਾਕ ਕੋਈ ਗੱਲ ਨਹੀਂ, ਕੋਈ ਲੋੜਵੰਦ ਆ ਜਵਾਕ, ਕੋਈ ਫੀਸ ਫਾਸ ਦਾ ਏਡਾ ਚੱਕਰ ਨਹੀਂ ਹੈਗਾ, ਮਹਾਰਾਜ ਨੇ ਬਾਹਲਾ ਕੁਛ ਦਿੱਤਾ ਹੋਇਆ। ਬਾਕੀ ਤੁਹਾਡੇ ਭਾਈ ਨੇ ਜਿਹੜੇ ਐਨ ਆਰ ਆਈ ਬੈਠੇ ਆ ਉਹਨਾਂ ਦਾ ਬਹੁਤ ਆਪਣੇ ਆਪਣੇ ਤੇ ਹੱਥ ਆ। ਬਾਕੀ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਸਾਰਿਆਂ ਨੂੰ ਵੱਡੀ ਗੱਲ ਤਾਂ ਇਹ ਆ, ਠੀਕ ਆ ਨਾ। ਸੰਤੁਸ਼ਟੀ ਬਿਨਾਂ ਕੁਛ ਨਹੀਂ ਹੁੰਦਾ ਹੁੰਦਾ, ਜਿਹੜਾ ਸੰਤੁਸ਼ਟੀ ਨਹੀਂ ਤੁਹਾਨੂੰ ਸੰਤੁਸ਼ਟ ਹੋਣਾ ਚਾਹੀਦਾ, ਸੰਤੁਸ਼ਟੀ ਵੀ ਮਹਾਰਾਜ ਨੇ। ਚਲੋ ਵੀ ਰੈਡੀ, ਚਲੋ ਦਸ ਦਾ ਗੋ, ਖਿੱਚ ਕੇ ਖਿੱਚ ਕੇ ਖਿੱਚ, ਮੋਟਾ ਫੇਰ ਨਹੀਂ ਬਹਿੰਦਾ। ਹਾਂ ਬੈਠ, ਹਾਂ ਤਿੰਨ ਚਾਰ ਪੰਜ ਛੇ ਗੁੱਡ, ਸੱਤ ਅੱਠ ਨੌ ਦਸ, ਵੈਰੀ ਗੁੱਡ। ਲਾਓ ਤਾੜੀਆਂ ਮੋਟੇ ਨਾਲ ਦੇ। ਇੱਕ ਕੁਇੰਟਲ ਤੀਹ ਕਿਲੋ ਦਾ ਜਵਾਨ ਆ, ਛੋਟਾ ਜਿਹਾ ਨਹੀਂ ਖੜਾ ਹੋਏ। ਇੱਕ ਕੁਇੰਟਲ ਤੀਹ ਕਿਲੋ ਆ, ਹੈ ਉੱਠ ਨਹੀਂ ਹੁੰਦਾ ਇੱਕ ਕੁਇੰਟਲ ਤੀਹ ਕਿਲੋ ਤੋਂ ਹਨਾ। ਅੱਜ ਹੁਣ ਤਾਂ ਪਹਿਲਾਂ ਗਲਤ ਲਾਉਂਦਾ ਸੀ, ਪਹਿਲਾਂ ਦੋ ਸੈੱਟ ਲੱਗੇ, ਹੁਣ ਦਸ ਦਾ ਲਾਤਾ, ਬਸ ਆ ਗਿਆ ਕੰਮ ਲੋਟ। ਚਲੋ ਬਈ ਰੈਡੀ, ਵੀਹ ਦਾ ਗੋ, ਖਿੱਚ ਕੇ ਹਨਾ। ਉਹ ਮੁੰਡੇ ਦੂਜੇ ਨੇ ਬਈ ਕੋਈ ਗੱਲ ਨਹੀਂ, ਤੁਸੀਂ ਜਿਵੇਂ ਚੱਲਦੇ ਉਵੇਂ ਹੀ ਚੱਲੋ ਹੌਲੀ ਹੌਲੀ ਹਨਾ।
ਕਿਆ ਹੋ ਗਿਆ ਸੱਟ ਭਾਈ? ਚਲੋ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।